ਕਹਿੰਦੇ ਜ਼ਿੰਦਗੀ ਸਾਨੂੰ ਇੱਕ ਵਾਰ ਮਿਲਦੀ ਹੈ, ਬਿਲਕੁਲ ਗਲਤ ਧਾਰਨਾ ਹੈ। ਮੌਤ ਸਾਨੂੰ ਇੱਕ ਵਾਰ ਮਿਲਦੀ ਹੈ, ਜ਼ਿੰਦਗੀ ਤਾਂ ਸਾਨੂੰ ਰੋਜ਼ ਮਿਲਦੀ ਹੈ। ਜੇ ਲੋਕ ਤੁਹਾਡੀ ਬੁਰਾਈ ਕਰਨ, ਤੁਸੀਂ ਦੁਖੀ ਹੋ ਜਾਂਦੇ ਹੋ। ਜੇ ਲੋਕ ਤੁਹਾਡੀ ਤਾਰੀਫ ਕਰਨ, ਤੁਸੀਂ ਖੁਸ਼ ਹੋ ਜਾਂਦੇ ਹੋ। ਇਹਦਾ ਮਤਲਬ ਤੁਹਾਡੇ ਸੁੱਖ ਦੁੱਖ ਦੀ ਡੋਰ ਲੋਕਾਂ ਦੇ ਹੱਥ ਵਿੱਚ ਹੈ। ਕੋਸ਼ਿਸ਼ ਕਰੋ ਇਹ ਡੋਰ ਆਪਣੇ ਹੱਥ ਵਿੱਚ ਰੱਖੋ। ਸੁਣਿਆ ਤਾਰੀਫ ਦੇ ਪੁਲਾਂ ਥੱਲੇ ਮਤਲਬ ਦੀਆਂ ਨਹਿਰਾਂ ਵਗਦੀਆਂ ਨੇ। ਇੰਨੇ ਕਾਮਯਾਬ ਤਾਂ ਜ਼ਰੂਰ ਬਣੋ ਯਾਰ, ਕਮ ਸੇ ਕਮ ਜਿਹੜੇ ਤੁਹਾਡਾ ਮਜ਼ਾਕ ਉਡਾਉਂਦੇ ਨੇ, ਉਹ ਇੱਕ ਦਿਨ ਸ਼ਰਮਿੰਦਾ ਤਾਂ ਹੋ ਸਕਣ ਵੀ ਯਾਰ ਅਸੀਂ ਇਹਦੇ ਉੱਤੇ ਹੱਸਦੇ ਹੁੰਦੇ ਸੀ, ਅੱਜ ਇਹ ਕੁਝ ਬਣ ਗਿਆ। ਤਕਲੀਫ ਹੋਣ ਤੇ ਜਿਹੜਾ ਇਨਸਾਨ ਤੁਹਾਨੂੰ ਸਭ ਤੋਂ ਪਹਿਲਾਂ ਯਾਦ ਆਉਂਦਾ ਹੈ, ਸੱਚ ਜਾਣਿਓ ਤੁਹਾਡੀ ਜ਼ਿੰਦਗੀ ਦਾ ਸਭ ਤੋਂ ਕੀਮਤੀ ਇਨਸਾਨ ਹੁੰਦਾ ਹੈ। ਮੇਰੇ ਚੰਗੇ ਟਾਈਮ ਨੇ ਦੁਨੀਆ ਨੂੰ ਦੱਸਿਆ ਕਿ ਮੈਂ ਕਿਹੋ ਜਿਹਾ, ਤੇ ਮੇਰੇ ਮਾੜੇ ਟਾਈਮ ਨੇ ਮੈਨੂੰ ਦੱਸਿਆ ਕਿ ਦੁਨੀਆ ਕਿਹੋ ਜਿਹੀ ਹੈ। ਵਕਤ ਦੀ ਕੀਮਤ ਅਖਬਾਰ ਨੂੰ ਪੁੱਛੋ, ਸਵੇਰੇ ਦੀ ਚਾਹ ਨਾਲ ਆਉਂਦਾ ਹੈ ਤੇ ਸ਼ਾਮ ਦੀ ਚਾਹ ਤੱਕ ਰੱਦੀ ਹੋ ਜਾਂਦਾ ਹੈ। ਇਸ ਕਰਕੇ ਜ਼ਿੰਦਗੀ ਵਿੱਚ ਜਿਹੜਾ ਕੁਝ ਵੀ ਕਰਨਾ ਉਹ ਛੇਤੀ ਕਰ ਲਓ, ਕਿਉਂਕਿ ਵਕਤ ਮੌਕੇ ਘੱਟ ਦਿੰਦਾ ਹੈ ਤੇ ਅਫਸੋਸ ਵੱਧ ਦਿੰਦਾ ਹੈ। ਕੌਣ ਕੀ ਕਰ ਰਿਹਾ ਹੈ, ਕਿਉਂ ਕਰ ਰਿਹਾ ਹੈ, ਕਿੱਥੇ ਜਾ ਰਿਹਾ ਹੈ, ਕਿੱਥੋਂ ਆ ਰਿਹਾ ਹੈ, ਇਹ ਚੀਜ਼ਾਂ ਤੋਂ ਜਿੰਨਾ ਦੂਰ ਰਹੋਗੇ ਓਨਾ ਹੀ ਖੁਸ਼ ਰਹੋਗੇ। ਜਿਹੜੀ ਚੀਜ਼ ਸਾਡੇ ਹੱਥ 'ਚ ਹੈ ਹੀ ਨਹੀਂ, ਉਹਦੇ ਬਾਰੇ ਚਿੰਤਾ ਜਾਂ ਫਿਕਰ ਕਰਕੇ ਤੁਸੀਂ ਆਪਣਾ ਟਾਈਮ ਖਰਾਬ ਕਰਦੇ ਹੋ, ਤੁਸੀਂ ਆਪਣਾ ਦਿਨ ਖਰਾਬ ਕਰਦੇ ਹੋ, ਤੁਸੀਂ ਆਪਣਾ ਮਨ ਖਰਾਬ ਕਰਦੇ ਹੋ, ਪਰ ਫਾਇਦਾ ਕੋਈ ਨਹੀਂ ਹੁੰਦਾ। ਸ਼ਰਟ ਦਾ ਟੁੱਟਿਆ ਹੋਇਆ ਬਟਨ ਉੱਥੋਂ ਤੋਂ ਲੈ ਕੇ ਬੰਦੇ ਦਾ ਟੁੱਟਿਆ ਹੋਇਆ ਆਤਮ ਵਿਸ਼ਵਾਸ ਜੋੜਨ ਤੱਕ ਦਾ ਹੁਨਰ ਰੱਖਦੀ ਹੈ ਇੱਕ ਔਰਤ। ਧੁੱਪ ਤਾਂ ਬਾਬਿਓ ਐਵੇਂ ਬਦਨਾਮ ਹੈ, ਇੱਕ ਦੂਜੇ ਨੂੰ ਦੇਖ ਕੇ ਲੋਕ ਅੱਜ ਕੱਲ੍ਹ ਵੱਧ ਸੜਦੇ ਨੇ। ਜਦੋਂ ਆਪਾਂ ਰੱਦੀ ਨੂੰ ਨਹੀਂ ਬਾਹਲੇ ਦਿਨਾਂ ਤੱਕ ਘਰ ਦੇ ਵਿੱਚ ਸੰਭਾਲ ਕੇ ਰੱਖਦੇ, ਤਾਂ ਰੱਦੀ ਵਰਗੇ ਲੋਕਾਂ ਨੂੰ ਕਿਉਂ ਇੰਨੀ ਅਹਿਮੀਅਤ ਦਿੰਦੇ ਆ? ਕਿਉਂ ਉਹਨਾਂ ਬਾਰੇ ਸੋਚ ਕੇ ਆਪਦਾ ਮਨ ਖਰਾਬ ਕਰਦੇ ਆ? ਇਹ ਦਿਲ ਹੈ, ਕੋਈ ਕਬਾੜਖਾਨਾ ਥੋੜ੍ਹੀ ਹੈ। ਅੱਜ ਮੈਂ ਇੱਕ ਚੀਜ਼ ਸਿੱਖੀ ਆ, ਸਪਸ਼ਟੀਕਰਨ ਉੱਥੇ ਦਿਓ ਜਿੱਥੇ ਕੋਈ ਸੁਣਨ ਤੇ ਸਮਝਣ ਵਾਲਾ ਖੁੱਲ੍ਹਾ ਦਿਮਾਗ ਹੋਵੇ। ਜਿਹਨੇ ਤੁਹਾਨੂੰ ਗਲਤ ਸਮਝ ਹੀ ਲਿਆ, ਜਿਹਨੇ ਤੁਹਾਡੀ ਗੱਲ ਹੀ ਨਹੀਂ ਸੁਣਨੀ, ਜੇ ਤੁਸੀਂ ਉੱਥੇ ਸਫਾਈਆਂ ਦੇ ਰਹੇ ਹੋ, ਇਹਦਾ ਮਤਲਬ ਤੁਸੀਂ ਆਪਣੇ ਆਪ ਨੂੰ ਹੀ ਆਪਣੀਆਂ ਨਜ਼ਰਾਂ ਦੇ ਵਿੱਚੋਂ ਗਿਰਾ ਰਹੇ ਹੋ। ਬਾਬਿਓ, ਜ਼ਿੰਦਗੀ ਨੂੰ ਠੰਡ ਤੇ ਘਮੰਡ ਤੋਂ ਬਚਾ ਕੇ ਰੱਖਿਓ, ਕਿਉਂਕਿ ਦੋਵੇਂ ਹਾਲਤਾਂ ਦੇ ਵਿੱਚ ਬੰਦਾ ਆਕੜ ਜਾਂਦਾ ਹੈ। ਸਾਰਾ ਕੁਝ ਖੋਣ ਤੋਂ ਬਾਅਦ ਵੀ ਜੇ ਤੁਸੀਂ ਹੌਸਲਾ ਨਹੀਂ ਨਾ ਛੱਡਿਆ, ਹੌਸਲਾ ਨਹੀਂ ਹਾਰਿਆ, ਇਹਦਾ ਮਤਲਬ ਹੈ ਤੁਸੀਂ ਕੁਝ ਵੀ ਨਹੀਂ ਖੋਇਆ। ਬਾਬੇ, ਸੁਖੀ ਹੋਣ ਜਾਂ ਖੁਸ਼ ਹੋਣ ਦੇ ਵਿੱਚ ਜ਼ਿਆਦਾ ਖਰਚ ਨਹੀਂ ਹੁੰਦਾ, ਪਰ ਤੁਸੀਂ ਕਿੰਨੇ ਖੁਸ਼ ਹੋ, ਤੁਸੀਂ ਕਿੰਨੇ ਸੁਖੀ ਹੋ, ਇਹ ਚੀਜ਼ ਲੋਕਾਂ ਨੂੰ ਦਿਖਾਉਣ ਦੇ ਵਿੱਚ ਜ਼ਿਆਦਾ ਖਰਚ ਹੋ ਜਾਂਦਾ। ਪਹਿਲਾਂ ਲੋਕ ਮਰਦੇ ਸੀ ਤੇ ਆਤਮਾ ਭਟਕਦੀ ਸੀ, ਅੱਜ ਕੱਲ੍ਹ ਆਤਮਾ ਮਰ ਚੁੱਕੀ ਹੈ ਤੇ ਲੋਕ ਭਟਕ ਰਹੇ ਨੇ। ਬਾਬਿਓ, ਜਿਹੜਾ ਇਨਸਾਨ ਤੁਹਾਡਾ ਗੁੱਸਾ ਸਹਿ ਕੇ ਵੀ ਤੁਹਾਡਾ ਸਾਥ ਦੇਵੇ, ਸੱਚ ਜਾਣਿਓ ਉਹ ਤੋਂ ਵੱਧ ਤੁਹਾਨੂੰ ਕੋਈ ਨਹੀਂ ਪਿਆਰ ਕਰ ਸਕਦਾ। ਸਾਂਭ ਕੇ ਰੱਖਿਓ। ਧੰਨਵਾਦ ਜੀ। ਆਪਣੇ ਨਵੇਂ ਚੈਨਲ ਤੋਂ ਇਹ ਆਪਾਂ ਵੀਡੀਓ ਪਾ ਰਹੇ ਹਾਂ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।